ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗੇ ਕੌਮੀ ਇਨਸਾਫ ਮੋਰਚੇ ਨੂੰ ਅੱਜ 1 ਸਾਲ ਪੂਰਾ ਹੋ ਗਿਆ ਹੈ। 1 ਸਾਲ ਦੇ ਪੂਰੇ ਹੋਣ ਤੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੱਡਾ ਇਕੱਠ ਸੱਦਿਆ ਗਿਆ ਹੈ, ਜਿਸ ਤੋਂ ਬਾਅਦ ਮੋਰਚੇ ਵੱਲ ਅਗਲੀ ਰਣਨੀਤੀ ਉਲੀਕੀ ਜਾਏਗੀ। ਇਸ ਦੌਰਾਨ ਗੱਲਬਾਤ ਕਰਦਿਆਂ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕ ਗੁਰਸ਼ਰਨ ਸਿੰਘ ਅਤੇ ਦਿਲਸ਼ੇਰ ਸਿੰਘ ਨੇ ਕਿਹਾ ਹੈ ਕਿ ਕੌਮੀ ਇਨਸਾਫ ਮੋਰਚੇ ਦੀ ਜਿੱਤ ਹੈ ਕਿ ਬਹੁਤ ਸਾਰੇ ਬੰਦੀ ਸਿੰਘ ਜੋ ਕੰਡੀਸ਼ਨਲ ਬੇਲ ਤੇ ਬਾਹਰ ਆ ਚੁੱਕੇ ਨੇ ਅਤੇ ਬਹੁਤ ਜਲਦੀ ਬਾਕੀ ਬੰਦੀ ਸਿੰਘ ਵੀ ਰਿਹਾ ਕਰਵਾਏ ਜਾਣਗੇ। ਤਾਂ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਇਹ ਧਰਨਾ ਲਗਾਇਆ ਜਾ ਰਿਹਾ ਹੈ, ਮੋਰਚਾ ਲਗਾਇਆ ਜਾ ਰਿਹਾ ਹੈ। ਇੱਕ ਸਾਲ ਇਸ ਮੋਰਚੇ ਨੂੰ ਪੂਰੇ ਹੋ ਚੁੱਕੇ ਨੇ, ਤਾਂ ਇੱਕ ਸਾਲ ਪੂਰਾ ਹੋਣ ਤੇ ਵੱਡਾ ਇਕੱਠ ਸੱਦਿਆ ਗਿਆ ਹੈ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਕੌਮੀ ਇਨਸਾਫ ਮੋਰਚਾ ਅੱਜ ਆਪਣਾ ਪੂਰਾ 1 ਸਾਲ ਪੂਰਾ ਕਰ ਚੁੱਕਿਆ। ਹਾਲਾਂਕਿ ਇਸ ਪੂਰੇ 1 ਸਾਲ ਦੇ ਵਿੱਚ ਬਹੁਤ ਸਾਰੇ ਜੋ ਕਹਿ ਸਕਦੇ ਆ ਬੰਦੀ ਸਿੰਘ ਸੀਗੇ, ਉਹ ਪਰੋਲ ਤੇ ਵੀ ਬਾਹਰ ਆਏ। ਹਾਲਾਂਕਿ ਕਈਆਂ ਦੀ ਲੜਾਈ ਲਗਾਤਾਰ ਜਾਰੀ ਆ, ਪਰ 1 ਸਾਲ ਤੋਂ ਬਾਅਦ ਅੱਜ ਦੁਬਾਰਾ ਤੋਂ ਇੱਕ ਵੱਡਾ ਇਕੱਠ ਕੌਮੀ ਇਨਸਾਫ ਮੋਰਚੇ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਦਲਸ਼ੇਰ ਸਿੰਘ ਜੀ ਮੌਜੂਦ ਨੇ। ਇਹ ਦਲਸ਼ੇਰ ਸਿੰਘ ਜੀ, ਕਿਸ ਤਰੀਕੇ ਦੇ ਨਾਲ ਵੇਖੀਏ, 1 ਸਾਲ ਪੂਰਾ ਹੋ ਗਿਆ ਤੇ ਅੱਜ ਇੱਕ ਵੱਡਾ ਇਕੱਠ ਬੁਲਾਇਆ ਗਿਆ?
ਦੇਖੋ ਜੀ, ਕੌਮੀ ਇਨਸਾਫ ਮੋਰਚਾ ਜਿਹੜਾ ਪਿਛਲੇ 7 ਜਨਵਰੀ ਨੂੰ ਲੱਗਾ ਸੀ, ਉਹਦੀ ਅੱਜ ਵਰ੍ਹੇਗੰਢ ਦੇ ਤੌਰ ਤੇ ਜਿਹੜੀ ਕੌਮੀ ਇਨਸਾਫ ਮੋਰਚਾ ਦੀ ਟੀਮ ਆ, ਉਹਨੂੰ ਇੱਕ ਐਸੇ ਦਿਨ ਵਜੋਂ ਮਨਾ ਰਹੀ ਆ ਕਿ ਇੱਕ ਜਿਹਨੂੰ ਇਤਿਹਾਸਕ ਦਿਨ ਹੀ ਕਿਹਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਇਹਨਾਂ ਦੀ ਪ੍ਰਾਪਤੀਆਂ ਲੈ ਜਾਈਏ, ਉਹ ਸੱਜਣ ਜਿਹੜੇ 27-27 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਸਨ, ਮਤਲਬ ਕਿ ਕੋਈ ਆਸ ਹੀ ਨਹੀਂ ਸੀ ਉਹਨਾਂ ਨੂੰ ਕਦੇ ਕਿ ਅਸੀਂ ਬਾਹਰ ਵੀ ਕਿਤੇ ਆਵਾਂਗੇ, ਉਹ ਬੰਦੇ ਜਿਹੜੇ ਆ ਕੰਡੀਸ਼ਨਲ ਬੇਲਾਂ ਤੇ ਬਾਹਰ ਆਏ ਨੇ। ਇਸ ਤੋਂ ਇਲਾਵਾ ਸਭ ਤੋਂ ਵੱਡੀ, ਜੇ ਮੈਂ ਵਕੀਲ ਦੇ ਤੌਰ ਤੇ ਜਾਂ ਸਿੱਖ ਦੇ ਤੌਰ ਤੇ ਦੇਖਾਂ ਕਿ ਇਹ ਮੋਰਚੇ ਦੀ ਕੀ ਪ੍ਰਾਪਤੀ ਆ, ਮੋਰਚੇ ਦੀ ਪ੍ਰਾਪਤੀ ਇਹ ਆ ਕਿ ਪੂਰੇ ਵਰਲਡ ਲੈਵਲ ਤੇ ਬੰਦੀ ਸਿੱਖਾਂ ਦੇ ਹੱਕ 'ਚ ਓਪੀਨੀਅਨ ਕ੍ਰੀਏਟ ਕੀਤਾ। ਇਹ ਓਪੀਨੀਅਨ ਕ੍ਰੀਏਟ ਕੀਤਾ ਕਿ ਬੰਦੀ ਸਿੰਘਾਂ ਦੇ ਨਾਲ ਹਿੰਦੁਸਤਾਨ ਦੀ ਸਰਕਾਰ, ਸੂਬਾ ਸਰਕਾਰ ਧੱਕਾ ਕਰ ਰਹੀ ਆ, ਬੇਇਨਸਾਫੀ ਕਰ ਰਹੀ ਆ, ਉਹਨਾਂ ਨੂੰ ਜਬਰੀ ਜੇਲ੍ਹਾਂ 'ਚ ਧੱਕਿਆ, ਬਜਾਏ ਇਹਦੇ ਕਿ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ।
ਦੇਖੋ, ਸਭ ਤੋਂ ਵੱਡੀ ਗੱਲ ਦੇਖੀ ਜਾਂਦੀ ਕਿ ਸਰਕਾਰ, ਜਿਹੜੀ ਸਰਕਾਰ ਮੌਜੂਦਾ ਸਰਕਾਰ ਹੈ, ਇਹਦੇ ਵਾਅਦੇ ਸੀਗੇ ਆਉਣ ਤੋਂ ਪਹਿਲਾਂ, ਇਹ ਵਾਅਦੇ ਸੀਗੇ ਕਿ ਸਾਡੀ ਸਰਕਾਰ ਆਉਣ ਦੇ ਉੱਤੇ ਹੀ ਅਸੀਂ ਬੰਦੀ ਸਿੰਘਾਂ ਦਾ ਸਭ ਤੋਂ ਵੱਡਾ ਸਟੈਪ ਲਵਾਂਗੇ, ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ। ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਇਹਨਾਂ ਨੇ ਤੋਹਮਤਾਂ ਲਾਈਆਂ ਸੀਗੀਆਂ ਕਿ ਇਹ ਸਰਕਾਰਾਂ ਆ ਖੁਦ ਨਹੀਂ ਚਾਹੁੰਦੀਆਂ ਕਿ ਬੰਦੀ ਸਿੰਘ ਬਾਹਰ ਆਉਣ, ਤੇ ਅਸੀਂ ਚਾਹੁੰਦੇ ਹਾਂ ਤੁਸੀਂ ਸਾਨੂੰ ਇਹ ਸੱਤਾ ਵਿੱਚ ਲੈ ਕੇ ਆਓ, ਅਸੀਂ ਇਸ ਬੰਦੀ ਸਿੰਘਾਂ ਦੀ ਗੱਲ ਮੁੱਦਾ ਉਠਾਵਾਂਗੇ ਅਤੇ ਉਹਨਾਂ ਦੇ ਇਨਸਾਫ ਉਹਨਾਂ ਨੂੰ ਦਵਾਵਾਂਗੇ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਵਾਵਾਂਗੇ। ਅਸੀਂ ਓਨਾ ਚਿਰ ਇੱਥੇ ਦ੍ਰਿੜ ਹੋ ਕੇ ਬੈਠੇ ਹੋਏ ਆ ਜਿੰਨਾ ਚਿਰ ਸਾਰੇ ਦੇ ਸਾਰੇ ਬੰਦੀ ਸਿੰਘ ਬਾਹਰ ਨਹੀਂ ਆਉਂਦੇ।
ਕੈਮਰਾ ਪਰਸਨ ਜਸਵੀਰ ਮਲਿਕ ਦੇ ਨਾਲ ਕਮਲਦੀਪ ਜੀ, ਮੀਡੀਆ, ਮੋਹਾਲੀ, ਚੰਡੀਗੜ੍ਹ ਬਾਰਡਰ।